ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 8 ਗਾਵਾਂ ਸੇਲ ਲਈ ਲੈ ਕੇ ਆਏ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ ਚੋਂ ਬਣਾਉਣ ਲੱਗੇ ਆ। ਫਾਰਮ ਦੇ ਵਿੱਚ ਬਾਈ ਕੋਲੇ 8 ਗਾਵਾਂ ਵਿਕਾਊ ਆ, ਇੱਕ ਤਾਜੀ ਸੂਈ ਆ ਬਾਈ, ਬਾਕੀ ਗੱਭਣਾਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਦੋ ਬੱਚੀਆਂ ਵੀ ਆ ਡਾਕਟਰ ਹੈ ਡਾਕਟਰ, ਦੋ ਬੱਚੀਆਂ।
ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਦੋ ਬੱਚੀਆਂ ਨੇ ਬਾਈ?
ਹਾਂ ਬਾਈ, ਦੋ ਬੱਚੀਆਂ ਪਾਲਕੂ।
ਠੀਕ ਆ ਬਾਈ, ਦੋ ਬੱਚੀਆਂ ਨੇ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਜੀ।
ਵਧੀਆ ਵਧੀਆ ਚੱਲਦਾ ਕੰਮ ਕਾਰ?
ਪੂਰੇ ਵਧੀਆ ਜੀ, ਇੱਕ ਨੰਬਰ ਬਾਈ,
ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਪੂਰਾ ਵਧੀਆ ਰਿਸਪੌਂਸ ਰਿਹਾ ਬਾਈ।
ਵਿਕ ਗਿਆ ਸੀ ਮਾਲ?
ਹਾਂ, 2 ਘੰਟਿਆਂ 'ਚ ਬਾਈ ਵੇਚਤੀਆਂ ਸੀ ਸਾਰੀਆਂ ਬੈੜੇ ਜਿੰਨੇ ਖੜੇ ਸੀ 7-8।
ਮੁੱਲ ਵੀ ਜਾਇਜ਼ ਸੀ ਹਨਾ, ਤੇ ਮਾਲ ਸਾਫ ਸੁਥਰਾ ਸੀ।
ਮੁੱਲ ਬਾਈ ਜਾਇਜ਼ ਹੀ ਹੁੰਦੇ ਆ ਹਰ ਇੱਕ ਚੀਜ਼ ਦੇ। ਮਾਲ ਬਾਈ ਅੱਜ ਵੀ ਸਾਫ ਸੁਥਰਾ ਬਾਈ, ਸਾਰੇ ਉਹਦੇ ਵੀ ਸਾਫ ਸੁਥਰਾ ਸੀਗਾ।
ਠੀਕ ਆ ਬਾਈ।
ਬਾਕੀ ਲੈ ਪਲੂਣ ਬੱਚੀਆਂ ਲੈ ਹੱਥ ਨਹੀਂ ਲਾਉਂਦੀਆਂ ਕਿਸੇ ਦੀਆਂ। ਲੈ ਕਿਉਂ
ਨਾਮ ਤੇ ਐਡਰੈਸ ਬੋਲ ਦਿਓ।
ਨਾ ਬਾਈ, ਮੇਰਾ ਜਸ਼ਨਪ੍ਰੀਤ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੰਬਰ 62805 81659।
ਠੀਕ ਆ ਬਾਈ।
ਹਾਂ ਬਾਈ, ਹਾਂ, ਨੈਣਿਆ ਰੋਡ ਤੇ ਬਾਈ ਡੈਰੀ ਫਾਰਮ ਆ ਗਿਆ ਆਪਣਾ, Bhullar dairy farm.
ਨੈਣੇ ਵਾਲੀ ਸੜਕ ਤੇ ਆਪਣਾ ਘਰ? ਠੀਕ, Bhullar dairy farm.
ਹਾਂ ਬਾਈ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਬਾਈ ਪਲੂਣ ਸੂੰਦੀ ਆ ਬੱਚੀ
ਪਲੂਣ। ਕਿੰਨੇ ਦਿਨ ਲੈਂਦੀ ਆ?
ਬਾਈ, ਇਹ ਕੱਢਦੀ ਆ ਬੱਚੀ 15 ਦਿਨ, ਮੂੰਹੋਂ ਦੋ ਦੰਦ।
15 ਦਿਨਾਂ ਦੀ ਕੱਚੀ ਆ। ਕੀ ਰਿਕਾਰਡ ਆ? ਦੋ ਦੰਦ?
ਹਾਂ, ਸੀਮਨ ਦੀ ਡਿਟੇਲ, ਹਾਂ ਦੋ ਦੰਦ ਮੂੰਹੋਂ ਬਾਈ, ਸੀਮਨ ਦੀ ਸਾਰੀ ਡਿਟੇਲ ਦਊਂਗਾ ਬੱਚੀ ਦੀ, ਕਿਹੜਾ ਲੱਗਿਆ, ਕਿਹੜੇ ਦੀ ਆਪ ਆ, ਇੰਨੀ ਡਿਟੇਲ ਆਪਣੇ ਕੋਲ ਹੈਗੀ ਆ, ਫੋਨ ਦੇ ਵਿੱਚ ਆ ਸਾਰੇ।
ਦੋ। ਓਕੇ। ਠੀਕ ਆ।
ਮੈਂ ਇੰਨੇ ਬੈਠਾ ਹੁਣ ਪਰ ਯਾਦ ਨਹੀਂ ਰਹਿੰਦਾ ਬਾਈ ਯਾਰ। ਬਾਕੀ ਜਿਹੜਾ ਬੰਦਾ ਵੀਡੀਓ ਪਾਊਗਾ ਬੈਠ ਦੀ, ਉਧਰ ਸਕਰੀਨਸ਼ਾਟ ਖਿੱਚ ਕੇ ਮੈਨੂੰ ਪਾ ਦੇ, ਮੈਂ ਉਹ ਚੀਜ਼ ਬਾਈ ਦੱਸ ਦਾਂਗੇ ਆਪਾਂ।
ਓਕੇ ਬਾਈ।
ਹੁਣ ਬਾਈ ਇੰਨੇ ਚੌਲ ਜਾਂਦੇ ਆ ਬਾਈ ਯਾਰ ਬੱਸੀਆਂ 'ਚ।
ਸਹੀ ਆ।
ਹਾਂ
ਕਿਹੜੇ ਸੀਮਨ ਦੀ ਆਪ ਆ, ਕਿਹੜੇ ਸੀਮਨ ਤੋਂ ਗੱਭਣ, ਬਾਈ ਕਹਿੰਦਾ ਸਾਰੀ ਡਿਟੇਲ ਮਿਲੂਗੀ।
ਹਾਂ
ਤੇ ਕਿੰਨੇ ਦੰਦ ਆ ਮੂੰਹੋਂ?
ਹਾਂ, ਦੋ ਦੰਦ ਬਾਈ, ਰੀਜਨਲ ਦੋ ਦੰਦ ਬਾਈ, ਹਲੇ ਦੋ ਦੰਦ ਹੋਈ ਆ
ਦੋ ਦੰਦ ਬੈਡ, ਪਹਿਲਾ ਸੂਆ। ਠੀਕ ਆ। 15 ਦਿਨਾਂ ਦੀ ਕੱਚੀ ਆ ਕਰਮ ਵਾਲੀ। ਤੋਰਾ ਦੇਖੋ ਇੱਕ ਨੰਬਰ, ਫੁੱਲ ਬਰੀਡ, ਫੇਸ ਬੜਾ ਚੰਗਾ, ਫੁੱਲ ਕੱਦ, ਪ੍ਰਿੰਟ ਬੜਾ ਚੰਗਾ ਕਰਮ ਵਾਲੀ ਦਾ, ਚੰਗੀ ਆ, ਪਲੀ ਵੀ ਆ। ਤੋਰਾ ਦੇਖੋ ਇੱਕ ਨੰਬਰ ਆ ਬਾਈ। ਕਿੰਨਾ ਰਿਕਾਰਡ ਆ ਭਰਾ ਇਹਦੀ ਮਾਂ ਦੇ ਦੁੱਧ ਦਾ?
ਬਾਈ। ਇਹਦੀ ਮਾਂ ਦਾ ਆਪਾਂ ਮੰਨ ਕੇ ਫਾਰਮ ਚੋਂ ਲੈਤੀ ਆ ਬਾਈ, ਵੀਰਾਂ ਦੇ ਕਹਿਣ ਦੇ ਮੁਤਾਬਕ ਕਹਿੰਦਾ ਵੀ ਇਹਦੀ ਮਾਂ ਦਾ ਆਪਾਂ 32-33 ਲੀਟਰ ਦੁੱਧ ਚੋਇਆ ਵਾਗਾ।
ਠੀਕ ਆ।
ਹਾਂ, ਬਾਕੀ ਬੱਚੀ ਬਾਈ ਗਾਹਾਂ ਵਧੂਗੀ, ਘਟਦੀ ਨਹੀਂ ਉਹਨੇ ਤੋਂ।
32 ਤੋਂ। ਠੀਕ ਆ ਬਾਈ। ਤੋਰਾ ਦੇਖੋ, ਪਲੀ ਵੀ ਫੁੱਲ ਆ, ਬਰੀਡ ਫੁੱਲ ਚੰਗੀ ਆ, ਕੱਦ ਚੰਗਾ।
ਬਾਕੀ ਕੱਦ ਕਾਠ ਲਿਆ ਬੈਠਾਂਗੇ ਡਾਕਟਰ ਸਾਰੀਆਂ ਹੀ, ਕੋਈ ਲੱਸੀ ਲਾਵੀਂ ਬੈੜ ਹੈ ਨਹੀਂ ਸਾਰੀਆਂ 'ਚ ਹੀ।
ਸਹੀ ਗੱਲ ਆ ਬਾਈ। ਲੱਸੀ ਲਾਵੇਂ ਕੋਈ ਨਹੀਂ। ਦੇਖੋ ਬਰੀਡ ਦੇਖੋ ਬਾਈ, ਚਮਕ ਫੁੱਲ ਆ, ਪ੍ਰਿੰਟ ਫੁੱਲ ਚੰਗਾ, ਲੇਵਾ ਦੇਖੋ, ਢਿੱਲਾਂ ਦੇਖੋ ਤੇ ਥਣ ਦੇਖੋ ਬਾਈ।
ਬਾਕੀ ਇੱਧਰ ਦੇਖੋ, ਕੱਦ ਦਿਖਾ ਦੀ ਮਾੜਾ ਜਿਹਾ ਬੱਚੀ ਦਾ,
ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਗੁਲਾਬੀ ਥਣ, ਤੇ ਕੱਦ ਦੇਖੋ ਲੈ, ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਦਿਖਾ ਡਾਕਟਰ ਥਣ ਲੈ। ਲੈ ਦੂਜੇ ਬੰਦੇ ਤੋਂ ਮਾੜਾ ਜਿਹਾ ਡਰਦੀਆਂ, ਜਿਹੜਾ ਬੰਦਾ ਕੋਲੇ ਫਾਇਦਾ ਉਹ ਤਾਂ ਕੋਈ ਚੱਕਰ ਹੀ ਹੈ ਨਹੀਂ ਬੈੜ ਨੂੰ।
ਸਹੀ ਗੱਲ ਆ ਵੀਰੇ।
ਲੈ
ਤੇ ਮੁੱਲ ਭਰਾ ਜਾਇਜ਼?
ਮੁੱਲ ਬਾਈ ਜਾਇਜ਼ ਜਮੀ ਅੱਜ ਦਾ ਮੁੱਲ ਬਾਈ 15 ਦਿਨਾਂ ਦੀ ਕੱਚੀ ਦਾ 1,25,000 ਦੀ ਵੱਛੀ ਦੇ ਦੂੰਗਾ।
ਜੰਮੀ ਜਾਇਦਾਦ।
ਇੱਕ ਵੀਰ ਬਾਈ ਹੋਰ ਗੱਲ ਆ, ਕੋਈ ਵੀਰ ਆ ਕੇ ਐਵੇਂ ਕਰੀ ਜਾਵੇ, ਇੱਕ 10 ਲੈ ਲੈ, ਇੱਕ 15 ਲੈ ਲਾ, ਉਹ ਸੌਦੇ ਨਹੀਂ ਹੋਣੇ ਹੈਗੇ ਬਾਈ।
ਇੱਕ।
ਜਾਇਜ਼ ਮੁੱਲ ਰੱਖੂੰਗਾ ਸਾਰੀਆਂ ਬੈੜਾਂ ਦੇ, ਲੈਣ ਦੇਣ ਵਾਲੀ ਗੱਲ ਹੀ ਹੋਊਗੀ, ਛੋੜ ਸੱਪੇ ਵਾਲੀ ਬਸ।
ਠੀਕ ਆ,
1000 2000 ਵਾਲਾ ਮਾਣ ਹੀ ਹੋਊਗਾ ਸਾਰੀਆਂ ਤੇ।
ਬਹੁਤ ਠੀਕ ਆ।
ਹਾਂ,
1,25,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਫੇਸ ਦੇਖੋ, ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੈਠ।
ਬਾਕੀ ਬਾਈ ਯਾਰ ਮਾਲ ਮੁੱਲ ਮੰਗਿਆ ਬਾਈ, ਕੋਈ ਜ਼ਿਆਦਾ ਨਹੀਂ ਮੰਗਿਆ।
ਠੀਕ ਆ।
ਹਾਂ, ਬਾਕੀ ਕੱਦ ਦਿਖਾ ਦੇ ਲੈ ਬੈਠਦਾ, ਫੇਰ ਹੀ ਮੈਂ ਉੱਚੇ ਥਾਂ ਤੇ ਹੀ ਖੜਾਂਗਾ।
ਕੱਦ ਦੇਖੋ ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਫੁੱਲ ਕੱਦ, ਫੁੱਲ ਪਲੀ ਵੀ ਹੈ।
ਹੋਰ
ਕਿਆ ਬਾਤ ਆ ਭਰਾ। ਅੱਗੇ ਵੀਰੇ 2 ਨੰਬਰ, ਕਿਹੜਾ?
ਚਾਰ ਦੰਦ ਬਾਈ ਮੂੰਹੋਂ।
ਚਾਰ ਦੰਦ ਮੂੰਹੋਂ, ਕਿਹੜਾ ਸੂਆ?
ਪਲੂਣ ਵੱਛੀ ਬਾਈ।
ਪਲੂਣ ਬੱਚੀ।
ਲੈ
ਲੈ ਠੰਡੀ ਦੇਖੋ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਬਾਈ ਯਾਰ ਗੇੜੇ ਫੇੜੇ ਖਾ ਕੇ ਬਹਿੜਾਂ ਲੈਣੀਆਂ ਪੈਂਦੀਆਂ ਬਾਈ ਯਾਰ।
ਸਹੀ।
ਠੰਡੀ ਸੀਲ ਪਸ਼ੂ ਵੇਲਾ ਹਿਲਦੀ ਹਲਾਏ ਤੋਂ ਵੀ ਇੰਨੀਆਂ ਉਹ ਆ, ਚਾਹੇ ਥੱਲੇ ਦੀ ਬਹਿ ਬਹਿ ਨੰਗੀ ਜਾਵੇ ਕੋਈ ਬੰਦਾ।
ਸਹੀ ਗੱਲ ਆ ਬਾਈ, ਠੰਡੀ ਫੁੱਲ ਆ। ਸਹੀ ਗੱਲ ਆ। ਲੇਵਾ ਦੇਖੋ, ਲੈ ਤਿਆਰੀ ਦੇਖੋ, ਲੇਵੇ ਦੀ ਕਮਾਲ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ, ਲੈ ਕਿਆ ਬਾਤ ਆ।
ਲੈ
ਪਲੂਣ ਪਹਿਲਾ ਸੂਆ, ਫੁੱਲ ਰਾਜੀ, ਬਰੀਡ ਦੇਖੋ।
ਦੁੱਧ ਪਾ ਦੂ ਬੱਚੀ 25-25 ਲੀਟਰ ਪਲੂਣ ਬੱਚੀ ਬਾਈ।
ਠੀਕ ਆ।
ਹਾਂ,
ਖੋਲ ਦੇ ਭਰਾ, ਤੋੜ ਕੇ ਦਿਖਾ ਦੇ।
ਬਰੀਡਾਂ ਬੋਲਦੀਆਂ ਬਾਈ।
ਸਹੀ ਗੱਲ ਆ, ਬਰੀਡ ਆ ਬਈ, ਕੋਈ ਘਾਟ ਨਹੀਂ ਬਰੀਡ 'ਚ, ਬਾਈ ਦੀ ਗੱਲ ਸਹੀ ਆ। ਪ੍ਰਿੰਟ ਦੇਖੋ, ਪ੍ਰਿੰਟ ਪੂਰਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੈੜ ਦੇ ਵਿੱਚ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ।
ਇੱਕ ਵੀਰ ਬਾਈ ਹੋਰ ਗੱਲ ਆ, ਵਿੱਚ ਬੰਦੇ ਦੇ ਬੜੀ ਲੱਤ ਘਮਾਉਂਦੀ ਆ ਬਾਈ, ਸੱਟ ਵੱਜੀ ਵਾ ਲੱਤ ਤੇ ਮਾੜੀ, ਜਦੋਂ ਇਹ ਲਾਉਂਦੇ ਸੀ।
ਹਾਂਜੀ।
ਆ ਦੇਖ ਦਿਖਾ ਦੀ ਮਾੜਾ ਜਿਹਾ ਇੱਧਰ ਦੇ ਆ ਕੇ ਵੀ ਗੱਲ ਵੀਰ ਮੁੜ ਕੇ ਯਾਰ ਕਿ ਆਉਣ ਲੈ ਬੰਦਾ ਵੱਜ ਗਈ ਸੀ ਬਾਈ ਇਹਦੀ ਮਾੜੀ ਜਿਹੀ ਇੱਥੇ ਲੱਤ ਤੇ।
ਅੱਛਾ, ਠੀਕ ਆ। ਅੱਛਾ ਅੱਛਾ, ਇੱਥੇ ਝਰੀਟ ਜੀ ਵੱਜੀ ਗਈ ਨਾ।
ਹਾਂ, ਤਿੰਨ ਬੜਾ ਪਾਈਆਂ ਸੀਗੀਆਂ ਇੱਕ ਗੱਡੀ 'ਚ, ਫਿਰ ਤਾਂ ਕਰਕੇ ਹੋ ਗਿਆ ਸੀ ਮਾੜਾ ਜਿਹਾ।
ਓਕੇ ਬਾਈ,
ਹਾਂ, ਬਾਕੀ ਠੰਡੀ ਸੀਲ ਪੂਰੀ ਫੁੱਲ ਆ ਬੱਚੀ।
ਠੀਕ ਆ, ਠੰਡੀ ਫੁੱਲ ਆ।
ਬਾਕੀ ਬਾਈ ਜਿਹੜਾ ਬੰਦਾ ਆਨਲਾਈਨ ਮੰਗਾਊਗਾ, ਜਿਹੜੀ ਚੀਜ਼ ਕਹੀਤੀ ਉਹ ਨਿਕਲੂਗੀ। ਪਹਿਲਾਂ ਵੀ ਆਨਲਾਈਨ ਬਹਿਣਾ ਭੇਜਦੇ ਆ ਨਾ, ਜਿਹੜੀ ਚੀਜ਼ ਕਹਿੰਦੇ ਆ ਉਹੀ ਨਿਕਲਦੀ ਆ ਬਾਈ, ਐ ਨਹੀਂ ਗੱਲ ਹੁੰਦੀ ਹੈਗੀ ਕੋਈ, ਜਿਹੜੀ ਗੱਲ ਕਹਿਤੀ ਉਹ ਹੋਊਗੀ।
ਸਹੀ ਗੱਲ ਆ ਬਾਈ, ਉਹ ਹੋ ਗਈ। ਤੇ ਮੁੱਲ ਕੀ ਇਹਦਾ ਜਾਇਜ਼ ਆ?
ਬਈ ਅੱਜ ਦਾ ਮੁੱਲ ਇਹਦਾ ਜਾਇਜ਼ ਆ, ਬੱਚੀ ਦੇ ਦੂੰਗਾ ਪੂਰੇ ਇੱਕ ਦੀ।
ਪੂਰੇ ਲੱਖ ਦੀ।
ਹਾਂ, ਕਰ ਦੂੰ ਬਾਈ।
ਠੀਕ ਆ, ਮਾਨਤਾਨ ਹੋ ਜੂ। ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ। ਬਿਊਟੀ ਚੈੱਕ ਕਰ ਲਓ, ਬਿਊਟੀ ਬੋਲਦੀ ਆ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੈਠ ਦੇ ਵਿੱਚ।
ਫੇਸ ਕੁਆਲਿਟੀ ਬਾਹਲੀ ਚੰਗੀ ਆ ਨਾ ਬੱਚੀ ਦੀ,
ਮੈਂ ਕਹਿੰਦਾ ਕਿਆ ਬਾਤ ਆ, ਨਹੀਂ ਰੀਸਾਂ ਭਰਾ।
ਬਰੀਡ ਬੋਲਦੀ ਆ ਬਾਈ।
ਅੱਗੇ ਭਰਾ 3 ਨੰਬਰ, ਸੂਈ ਵੀ ਆ ਕਿ ਸੂਣ ਵਾਲੀ ਆ?
ਸੂਣ ਵਾਲੀ ਆ ਬਾਈ, 12-13 ਦਿਨਾਂ ਦੀ ਕੱਚੀ ਬੱਚੀ।
12 ਤੋਂ 13 ਦਿਨਾਂ ਦੀ ਕੱਚੀ।
ਇੱਧਰ ਆ ਕੇ ਦਿਖਾ ਦੇ ਬਾਈ ਲੇਵਾ।
ਕਿਹੜਾ ਸੂਆ ਭਰਾ?
ਪਲੂਣ ਬੱਚੀ ਬਾਈ, ਦੰਦੋਂ ਚਾਰ ਦੰਦ।
ਪਲੂਣ ਬੱਚੀ, ਚਾਰ ਦੰਦ। ਲੈ ਕੁਆਲਿਟੀ ਚੈੱਕ ਕਰੋ ਲੇਵੇ ਦੀ, ਲੈ ਕਿਆ ਬਾਤ ਹੈ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ।
ਲੈ
ਖੋਲ ਦੇ ਭਰਾ, ਤੋੜ ਕੇ ਦਿਖਾ ਦੇ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ।
ਹਾਂ ਬਾਈ,
ਤੋਰਾ ਦੇਖੋ ਇੱਕ ਨੰਬਰ, ਲੇਵਾ ਕਮਾਲ ਦਾ।
3 ਨੰਬਰ ਬੱਚੀ ਆ ਬਾਈ, ਜੇ ਕਿਸੇ ਨੇ ਵੀਰ ਨੇ ਪੁੱਛਣਾ ਹੋਵੇ।
ਹਾਂ ਵੀਰੇ, ਕੋਈ ਚੱਕਰ ਨਹੀਂ, ਪ੍ਰਿੰਟ ਬਹੁਤ ਚੰਗਾ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ ਤੇ ਚਮਕ ਫੁੱਲ ਆ ਬੈਠ ਤੇ।
ਬਾਕੀ ਫੇਸ ਕੁਆਲਿਟੀ ਦਿਖਾ ਦੇ।
ਲੈ ਬਿਊਟੀ ਦੇਖੋ ਬਾਈ, ਕਿਆ ਬਾਤ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾ?
ਐਸਟੀਮੇਟ ਬਾਈ ਦੇ ਦੂਗੀ 23 ਲੀਟਰ ਦੁੱਧ ਬੈਠ।
ਠੀਕ ਆ ਬਾਈ।
ਬਾਕੀ ਬਾਈ ਇੰਨੀ ਗੱਲ ਜਿਹੜੀ ਚੀਜ਼ ਨਿਕਲਦੀ ਕਹੂੰਗਾ ਉਹ ਨਿਕਲੂਗੀ, ਠੀਕ ਆ। ਕੱਲ੍ਹ ਨੂੰ ਆਏ ਨਹੀਂ ਵੀ ਕੋਈ ਚੀਜ਼ ਕਹੀ ਤੀ ਕੱਲ੍ਹ ਨੂੰ ਗਲਤ ਨਿਕਲ ਜੂ ਉਹ ਚੀਜ਼।
ਠੀਕ ਆ,
ਬਾਕੀ ਅਗਲੇ ਦੀ ਸੇਵਾ ਕਰਨ ਤੇ ਆ ਬਾਈ।
ਠੀਕ ਆ, ਸਹੀ ਗੱਲ ਆ ਬਾਈ,
ਹੁਣ ਜੇ ਬੰਦੇ ਨੇ ਬੰਨ੍ਹ ਹੀ ਦਿੱਤੀਆਂ ਜਾ ਕੇ ਤੂੜੀ ਤੇ ਫੇਰ ਤਾਂ ਬਾਈ ਇਹ ਕੀ ਦੇਣਗੀਆਂ ਬੰਦੇ ਨੂੰ।
ਸਹੀ ਗੱਲ ਆ ਵੀਰੇ।
ਜੇ ਖੁੱਲਾ ਚਾਰ ਪੈਂਦਾ, ਪਸ਼ੂਆਂ ਨੂੰ ਫੀਡ ਫੂਡ ਪੈਂਦੀ ਹੋਵੇ, 23 ਕਹਿੰਦਾ 25 ਦਊ ਬੱਚੀ ਫਾਰਮ ਚ ਜਾਵੜੀ।
ਸਹੀ ਗੱਲ ਬਾਈ।
ਹਾਂ,
ਤੇ ਕੀ ਮੁੱਲ ਆ ਜਾਇਜ਼?
82,000 ਦੀ ਦੇ ਦੂੰ ਬਾਈ, 3 ਨੰਬਰ ਬੱਚੀ,
82,000 ਦੀ ਬੈੜ ਦੇ ਦਾਂਗੇ, ਜਮਾਂ ਜਾਇਜ਼ ਮੁੱਲ ਆ ਬਾਈ, ਖਿੱਚ ਕੇ ਮੁੱਲ ਆ।
ਜਮਾ ਜਾਇਜ਼ ਮੁੱਲ ਆ ਬਾਈ।
ਵੈੜਾਂ ਬਾਈ ਅੱਜ ਨਗੀਨੇ ਹੀ ਆ, ਮੈਂ ਕਹਿੰਦਾ ਪਹਿਲੇ ਪਹਿਲੇ ਸੂਏ ਵੈੜਾਂ ਨੇ ਸਾਰੀਆਂ। ਅੱਗੇ ਭਰਾ ਆ ਗਏ ਆਪਾਂ 4 ਨੰਬਰ ਤੇ।
ਹਾਂ ਬਾਈ, ਬਲੂਨ ਬੱਚੀ ਆ ਬਾਈ, ਦੰਦੋਂ ਖਾਨੀ ਚਾਰ ਆ, ਖਾਨੀ ਪੂਰੇ ਹੋ ਗਈ, ਇਹ ਨਹੀਂ ਮੈਂ ਦੇਖੀ।
ਕਿਹੜਾ ਸੂਆ ਸੂਈ ਹੈ?
ਆ ਮਾੜੀ ਜਿਹੀ ਫੋਟ ਸੀਗੀ, ਆ ਮਾੜੀ ਜਿਹੀ ਕੱਟੀ ਵੀ ਆ ਉਧਰਲੇ ਪਾਸੇ ਮਾੜੀ ਜਿਹੀ ਹੈਗੀ, ਇਹ ਵੀ ਇਹ ਦਿਖਾ ਦੀ ਬਾਈ ਕੱਲ੍ਹ ਨੂੰ ਵੀਰ।
ਠੀਕ ਆ, ਸਿੰਘ ਦੀਆਂ।
ਹਾਂ ਬਾਈ, ਫੋਟ ਸੀ ਮਾੜੀ ਜਿਹੀ, ਉਹਦੇ ਕੋਈ ਚੱਕਰ ਨਹੀਂ ਲੈ।
ਠੀਕ ਆ,
ਕੱਲ੍ਹ ਨੂੰ ਵੀਰ ਕੋਈ ਆਨਲਾਈਨ ਮੰਗਾ ਲੇ, ਮੁੜ ਕੇ ਅਗਲਾ ਕਹੇ ਬਾਈ ਐਂ ਸੀਗਾ ਉਵੇਂ ਸੀਗਾ, ਸਾਰੀ ਚੀਜ਼ ਪਹਿਲਾਂ ਦਿਖਾਵਾਂਗੇ ਬਾਈ।
ਸਹੀ ਆ ਬਾਈ, ਸਹੀ ਗੱਲ ਆ ਬਾਈ।
ਆਪਾਂ ਨੂੰ ਕੀ ਇੱਧਰ ਵੇਚ ਲਾਂਗੇ, ਆਨਲਾਈਨ ਨਾ ਭੇਜਾਂਗੇ ਕਿਸੇ ਵੀਰ ਨੂੰ ਬਾਈ, ਉਹ ਤਾਂ ਗੱਲ ਹੀ ਹੋਣੀ ਬਾਈ।
ਸਹੀ ਗੱਲ ਆ ਬਾਈ।
ਹਾਂ,
ਤੇ ਲੇਵਾ ਦੇਖੋ ਕਮਾਲ ਦਾ। ਬੱਚਾ ਕੀ ਇਹਦੇ ਮਗਰ?
ਬੱਚਾ ਬਾਈ ਮੇਲ ਕਾਫ।
ਬੱਚਾ ਬਾਈ, ਠੀਕ ਆ।
ਹਾਂ ਬਾਈ, 16 ਲੀਟਰ ਬਾਈ ਨੈਟ ਤਿਆਰ, 2 ਟਾਈਮ 3 ਟਾਈਮ ਬੰਦਾ ਚੋ ਕੇ ਲੈ ਕੇ ਜਾਵੇ ਆਪਣੇ ਘਰੋਂ ਬੱਚੀ।
ਕਿੰਨਾ ਦੁੱਧ ਆ ਹੁਣ? ਨੈਟ ਤਿਆਰ। ਬਹੁਤ ਠੀਕ ਆ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ, ਮੁੱਲ ਵਾਲੇ ਜਾਇਜ਼ ਆ,
ਫੁੱਲ ਬਰੀਡ, ਸੂਈ ਸਵਾਈ ਆ, ਬੱਚਾ ਮਗਰ ਬੱਚਾ, ਥਣ ਲੇਵਾ ਕਮਾਲ, ਆਰਡਰ ਬਹੁਤ ਚੰਗਾ।
53,000 ਦੀ ਦੇ ਦੂੰ, 53 ਹੀ ਦੇ ਦਾਂਗੇ।
53 ਦੀ ਦੇ ਦੂੰ। ਬਹੁਤ ਠੀਕ ਆ ਬਾਈ।
ਆਪਣੇ ਕੋਲੇ ਬਾਈ ਭਾਅ ਚਾਹੀਦੀ ਆਪਾਂ ਭਾਅ ਚ ਦੇ ਦਾਂਗੇ ਬਸ।
ਚੱਕ ਬਾਈ, ਜਮਾ ਜਾਇਜ਼ ਮੁੱਲ 53,000 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ ਬਾਈ ਮੁੱਲ।
ਚੱਲ ਜਾਂ 50 ਦੀ ਦੇ ਦਾਂਗੇ ਬਸ, ਤੈਨੂੰ ਇੱਥੇ ਹੀ ਛੋੜ ਕਰਤੀ ਬਾ। ਮੁੜ ਕੇ ਵੀਰ ਕੋਈ ਬੰਦਾ ਐ ਨਾ ਕਹੇ ਵੀ 46 ਲੈ ਲੈ 47 ਲੈ ਲੈ, ਇੱਥੇ ਹੀ ਆਪਾਂ ਕਰਤਾ ਉਹ ਜਿਹਾ ਬਾਈ।
ਚੱਕ ਬਾਈ, ਚੱਕ ਬਾਈ, ਮੌਕੇ ਤੇ ਬਾਈ ਕਹਿੰਦਾ ਮਾਨ ਤਾਨ ਕਰਤਾ, ਪੂਰੇ 50,000 ਦੀ ਬੈੜ ਦੇ ਦਿਆਂਗੇ ਬਾਈ।
ਹਾਂ,
ਤੇ
ਬਾਕੀ ਨਾਲੇ ਬਾਈ ਕੋਈ ਦੇ ਕੇ ਦਿਖਾ ਬਾਈ 16 ਲੀਟਰ ਵਾਲੀ।
ਸਹੀ ਗੱਲ ਆ ਬਾਈ। 16 ਲੀਟਰ ਦੁੱਧ ਬਾਈ ਕਹਿੰਦਾ ਚਵਾ ਕੇ ਦੇ ਦਾਂਗੇ, ਕੋਈ ਚੱਕਰ ਨਹੀਂ।
ਹਾਂ, ਸੂਈ ਨੂੰ ਪਰ ਦਿਨ ਹੋ ਗਏ ਬਾਈ, ਮੈਂ ਕਿ ਚੱਲ 7-8।
ਤੇ ਆਰਡਰ
ਹਾਂ,
ਠੀਕ ਆ। ਤੇ ਲੇਵਾ ਦੇਖੋ, ਲੇਵਾ ਕਮਾਲ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ।
ਇਹ 4 ਨੰਬਰ ਬੈੜ ਆ ਬਾਈ,
4 ਨੰਬਰ ਬੈੜ ਦੀ ਗੱਲ ਹੋ ਰਹੀ ਹੈ ਬਾਈ, ਮੁੱਲ 50,000 ਮਾਨਤਾਨ ਹੋ ਜਾਊਗਾ।
ਕਰ ਦਾਂਗੇ।
ਅੱਗੇ ਭਰਾ 5 ਨੰਬਰ ਤੇ।
ਹਾਂ ਬਾਈ, ਪਲੂਣ ਬੱਚੀ ਦੰਦੋਂ 2 ਦੰਦ ਬਾਈ, ਫੇਸ ਕੁਆਲਿਟੀ ਦਿਖਾਈ।
ਕਿਹੜਾ ਸੂਆ ਭਰਾ? ਦੋ ਦੰਦ, ਪਹਿਲਾ ਸੂਆ। ਕਿੰਨੇ ਦਿਨਾਂ ਦੀ ਕੱਚੀ?
10-12 ਦਿਨਾਂ ਦੀ ਕੱਚੀ ਬਾਈ।
10 ਤੋਂ 12 ਦਿਨਾਂ ਦੀ ਕੱਚੀ।
ਹਾਂ, ਮਾੜੇ ਲਿਪੜ ਗਈਆਂ ਭਾਵੇਂ ਬਹਿ ਗਈਆਂ ਸੀ ਬਹਿਣ।
ਕੀ ਕੋਈ ਚੱਕਰ ਨਹੀਂ। ਕੀ ਰਿਕਾਰਡ ਆ ਦੁੱਧ?
ਠੰਡੀ ਸੀਲ ਵਾਲੀ ਆ, ਲੈ ਹਿਲਦੀਆਂ ਤੋਂ ਫਲਾਈਆਂ ਨਹੀਂ।
ਲੈ ਬਾਈ, ਠੰਡੀ ਤਾਂ ਐ ਜਿਵੇਂ ਮੰਨ ਕੇ ਚੱਲਣਾ ਸਿਖਾਈਆਂ ਹੁੰਦੀਆਂ, ਫੁੱਲ ਠੰਡੀਆਂ ਨੇ ਹਨਾ।
ਹਾਂ, ਜਿਵੇਂ ਪੜ੍ਹਾਈਆਂ ਹੁੰਦੀਆਂ ਇਹੋ ਜਿਹੀਆਂ ਬਹਿਣਾ ਬਾਈ।
ਲੈ ਥਣ ਦੇਖੋ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲਾਂ ਬਹੁਤ ਪਈਆਂ, ਫੁੱਲ ਬਰੀਡ, ਕੱਦ ਚੰਗਾ, ਪ੍ਰਿੰਟ ਬੜਾ ਚੰਗਾ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ।
ਬਰੀਡਾਂ ਬੋਲਦੀਆਂ ਬਾਈ, ਬਰੀਡ ਬੋਲਦੀ ਆ। ਹਾਂ,
ਪਹਿਲਾ ਸੂਆ, ਬਹਿ ਡੰਗ, ਜਿੰਨਾ ਚਿਰ ਮਰਜ਼ੀ ਚੋਈ ਜਾ ਕਿ ਨਹੀਂ ਭਰਾ।
5 ਨੰਬਰ ਆ ਬਾਈ ਇਹ।
ਕੋਈ ਸੂਇਆਂ 'ਚ ਬਹਿੜ ਨਹੀਂ ਵੀ ਮੌਲੀ ਆ ਜਾਂ ਕੁਛ ਹੋਰ ਆ, ਸਾਰੀ ਬਈ ਬਹਿ ਡੰਗ ਹੀ ਆ ਗਿਆ। ਤੇ ਪਹਿਲੇ ਪਹਿਲੇ ਸੂਏ ਆ ਕਰਮ ਵਾਲੀ। ਲੈ ਤੋਰਾ ਦੇਖੋ ਇੱਕ ਨੰਬਰ, ਬਰੀਡ ਫੁੱਲ ਚੰਗੀ ਆ ਕਰਮ ਵਾਲੀ ਦੀ। ਤੇ ਕੀ ਮੁੱਲ ਆ ਭਰਾ ਜਾਇਜ਼ ਇਹਦਾ?
ਲੈਣ ਦੇਣ ਵਾਲੀ ਗੱਲ ਹੀ ਬਾਈ ਕਰੂੰਗਾ, ਕੋਈ ਬਾਹਲੀ ਵੱਡੀ ਗੱਲ ਨਹੀਂ ਹੋਣੀ ਹੈਗੀ ਇਹਦੇ 'ਚ, ਠੀਕ ਆ।
ਠੀਕ ਆ,
ਪੂਰੇ ਲੱਖ ਦੀ ਵੱਛੀ ਦੇਊਂਗਾ।
ਪੂਰੇ ਲੱਖ ਦੀ ਬਾਈ ਕਹਿੰਦਾ ਵੱਛੀ ਦੇ ਦਿਆਂਗੇ ਬਾਈ, ਮੁੱਲ ਜਾਇਜ਼ ਆ, ਆਰਡਰ ਕਮਾਲ ਦਾ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ ਲੂ।
ਹਾਂ,
ਲੇਵਾ ਦੇਖੋ ਲੈ, ਲੇਵਾ ਕਮਾਲ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ, ਫੁੱਲ ਬਰੀਡ ਆ।
ਆਹ ਵੱਛੀ ਦਿਖਾ ਦੇ ਨਗੀਨਾ,
ਲੈ ਭਰਾ ਅੱਗੇ ਨਗੀਨਾ ਦਿਖਾਉਂਦੇ ਆ 6 ਨੰਬਰ ਤੇ।
ਚਮਕਦੀ ਆ।
ਮੈਂ ਕਹਿੰਦਾ ਕਿਆ ਬਾਤਾਂ, ਨਹੀਂ ਰੀਸਾਂ ਕਿ ਨਹੀਂ।
ਹਾਂ, ਭਲੂਣ ਵੱਛੀ ਬਾਈ, ਦੰਦੋਂ ਦੋ ਦੰਦ, ਕੋਈ ਬੰਦਾ ਤਿਆਰ ਕਰਕੇ ਦਿਖਾਵੇ ਲੈਣੀ ਭੈੜੀ ਵੱਛੀ ਭੈੜੀ।
ਪਹਿਲਾ ਸੂਆ ਹੀ, ਦੋ ਦੰਦ, ਸਹੀ ਗੱਲ ਆ, ਦੋ ਦੰਦ ਬਾਈ, ਪਲੂਣ, ਜਮਾ ਜਾਇਜ਼ ਮੁੱਲ ਹੋਣਾ ਬਾਈ ਕਹਿੰਦਾ, ਤੇ ਕੁਆਲਿਟੀ ਫੁੱਲ ਚੈੱਕ ਕਰੋ।
ਜਮੀ ਜਾਇਜ਼ ਬਾਈ, ਕੋਈ ਬੰਦਾ ਦੇ ਕੇ ਦਿਖਾਵੇ ਆਪਣੇ ਏਰੀਏ 'ਚ, ਇਧਰ ਸੰਨਾ ਭਦੌੜ, ਕੋਈ ਬੰਦਾ ਇਹੋ ਜਿਹੀ ਵੱਛੀ ਦੇ ਕੇ ਦਿਖਾਵੇ।
ਸਹੀ ਗੱਲ ਆ ਬਾਈ, ਕੁਆਲਿਟੀ ਚੈੱਕ ਕਰੋ, ਫੇਸ ਦੇਖੋ।
ਮੰਡੀਆਂ ਤੇ ਤਾਂ ਹਰੇਕੀ ਤੁਰਿਆ ਫਿਰਦਾ ਡੱਬ ਡੁੱਬ ਵਾਲੀ ਤੇ, ਪਰ ਆਪਾਂ ਨਹੀਂ, ਉਹ ਕੰਮ ਨਹੀਂ ਹੈਗਾ ਆਪਣਾ ਵੀ ਮੰਡੀ ਤੋਂ ਲਿਆ ਕੇ ਫੜਾਤੀ ਐਡੀ ਝੋਲੀ ਵਾਲੀ ਵੱਛੀ।
ਹੂੰ ਹੂੰ ਠੀਕ ਆ। ਠੀਕ ਆ,
ਹਲੇ ਦਾ ਆਪਣੀ 15-20 ਦਿਨਾਂ ਦੀ ਕੱਚੀ ਆ ਵੱਛੀ।
ਠੀਕ ਆ।
ਹਾਂ, ਥੋੜ੍ਹਾ ਜਿਹਾ ਕੱਚਾ ਪਸ਼ੂ ਲੈਤਾ ਜਾਵੇ ਬਾਈ, ਬੰਦਾ ਕੋਈ ਲੈ ਜੇ ਘਰੇ ਜਾ ਕੇ, ਫਾਰਮ ਵਾਲਾ ਵੀਰ ਤਿਆਰ ਕਰ ਲੇ, ਕੋਲੇ ਜਾ ਕੇ ਸੂਵੇ ਸਾਂਭ ਕੇ, ਉਹਦੇ ਵਰਗੀ ਬਾਈ ਰੀਸ ਨਹੀਂ ਹੁੰਦੀ ਹੈਗੀ।
ਵੀ ਸਾਂਭ ਹੋ ਜਾਂਦੀ ਹੈ ਵੀਰੇ ਹਨਾ, ਇੱਕ ਅੱਧਾ ਇੱਕ
ਇੱਕ ਮੰਡੀ ਤੋਂ ਵਿੱਚ ਲੋਕੀ ਸੂਏ ਪਸ਼ੂ ਫੜ ਲਿਆਉਂਦੇ ਆ, ਉਹ ਵਰਗੀ ਨਹੀਂ ਬਾਈ।
ਹੂੰ
ਧਲਿਆਰੇ ਸਾਰੀਆਂ ਬੈੜਾਂ ਦੇ ਅੱਜ ਪਾਏ ਆ, ਖੁੱਲੀਆਂ ਫਿਰਦੀਆਂ ਸੀ ਸਾਰੀਆਂ ਬੱਸੀਆਂ।
ਹੂੰ ਠੀਕ ਆ ਬਾਈ।
ਹਾਂ, ਜਿੰਨੀਆਂ ਬਾਈ ਪਲੂਣ ਬੱਚੀਆਂ ਦਿਖਾਈਆਂ ਗਈਆਂ, ਜਿੰਨੀਆਂ ਹੀ ਪਲੂਣ ਬੱਚੇ ਦਿਖਾਈਆਂ ਗਈਆਂ, 1 2 3 4 5 ਫਾਰਮ ਚੋਂ ਲੈਤੀਆਂ ਬਾਈ, ਲੈਤੀਆਂ ਵੀ ਅੱਡ ਅੱਡੇ ਫਾਰਮ ਚੋਂ ਹੀ।
ਇੱਕ ਅੱਧਾ ਗੱਟਾ ਬਾਈ ਫੀਡ ਦਾ ਪੈ ਜਾਂਦਾ ਗਾ ਜੇ ਬੰਦਾ ਬਾਈ ਥੋੜੀ ਕੱਚੀ ਲੈ ਜਾ। ਠੀਕ, ਓਕੇ ਬਾਈ, ਫਾਰਮ ਚੋਂ ਲਈਆਂ ਨੇ ਬਾਈ ਕਹਿੰਦਾ।
ਹਾਂ, ਮੰਡੀ ਤੋਂ ਕੋਈ ਮਾਲ ਨਹੀਂ ਲੈਂਦੇ ਬਾਈ, ਨਾ ਕੋਈ ਲਿਆ ਨਾ ਲੈਣਾ ਗਾ ਨਾ ਵੇਚਣਾ ਮੰਡੀ ਤੇ ਆਪਾਂ।
ਓਕੇ ਬਾਈ।
ਹਾਂ, ਡੱਬ ਵਾਲੀ ਤੇ ਬਥੇਰੇ ਤੁਰੇ ਫਿਰਦੇ ਆਉ।
ਤੇ ਆਰਡਰ ਦੇਖੋ ਕਮਾਲ ਦਾ, ਝੋਲੀ ਦੇਖੋ ਇੱਕ ਨੰਬਰ ਝੋਲੀ ਆ, ਲੇਵਾ ਬਹੁਤ ਬਣਾਉ, ਕੱਲੀ ਕੱਚੀ ਕੱਚੀ ਆ, ਫੇਸ ਦੀ ਬਿਊਟੀ ਦੇਖੋ ਬਾਈ ਕਮਾਲ ਆ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਬਣਾ ਫੁੱਲ ਆ ਬੈੜ ਦੇ ਵਿੱਚ।
ਹਾਂ,
ਕਿਆ ਬਾਤ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾ?
ਦੁੱਧ ਬਾਈ ਐਸਟੀਮੇਟ ਬੈੜ ਦੇ ਦੂਗੀ 25-26 ਲੀਟਰ ਦੁੱਧ ਦੇਣ ਦੀ ਕਪੈਸਿਟੀ ਰੱਖੂ ਵੱਛੀ ਜੇ ਤੇ ਤਿਆਰ ਹੋ ਗਈ, ਇੰਨੀ ਬਣਨਾ ਇਹਨੇ।
ਠੀਕ ਆ।
ਹਾਲੇ ਤਾਂ ਝੋਲੀ ਛੋਟੀ ਆ ਨਾ ਵੱਛੀ ਦੀ, ਬੰਦੇ ਨੂੰ ਤਾਂ ਜੱਜਮੈਂਟ ਨਹੀਂ ਆਉਂਦੀ ਚੀਜ਼ ਦੀ।
ਸਹੀ ਗੱਲ ਆ। ਕੀ ਮੁੱਲ ਆ ਫਿਰ ਜਾਇਜ਼?
ਬਾਈ ਲੈਣ ਦੇਣ ਵਾਲੀ ਗੱਲ ਹੀ ਆ, 1 ਲੱਖ 10 ਦੀ ਵੱਛੀ ਦੇ
1,10,000 ਦੀ ਵੜ ਬਾਈ ਕਹਿੰਦਾ ਦੇ ਦਾਂਗੇ, ਜਮਾਂ ਜਾਇਜ਼ ਮੁੱਲ।
ਬਾਈ, ਜਾਇਜ਼ ਮੁੱਲ ਆ, ਤੈਨੂੰ ਵੀ ਪਤਾ ਜੋਗਿੰਦਰ, ਵੀਡੀਓ ਬਣਾਉਣਾ ਰੋਜ਼ ਤੂੰ ਵੀ।
ਸਹੀ ਗੱਲ ਆ ਬਾਈ, ਨਹੀਂ ਮਿਲਦੀਆਂ ਭਰਾ, ਨਹੀਂ ਮਿਲਦੀਆਂ, ਕਾਮਯਾਬ ਨਿਕਲਦੀ ਆ।
ਹਾਂ, ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਵੀ ਹੈ ਨਹੀਂ, ਮੇਨ ਗੱਲ। ਆ ਜਾ ਹੁਣ ਇਧਰ ਜਰਸੀ ਤੇ।
ਅੱਗੇ ਬਾਈ 7 ਨੰਬਰ ਤੇ ਜਰਸੀ ਦਾ ਨਗੀਨਾ ਆ ਗਿਆ। ਕਿਹੜਾ ਸੂਆ ਭਰਾ?
ਹਾਂ ਨਾ ਬਾਈ, ਜਰਸੀ ਮਿਲਦੀ ਆ, ਦੂਜਾ ਸੂਆ ਰੀਜਨਲ, ਦੰਦੋਂ 6 ਦੰਦ ਦੀ ਹੋਊਗੀ।
ਦੂਜਾ ਸੂਆ, 6 ਦੰਦ, ਫੇਸ ਬੜਾ ਚੰਗਾ, ਬੋਦੀ ਚੰਗੀ ਹੈ, ਸਨੱਖ ਪੁਣਾ ਫੁੱਲ ਆ।
ਹਾਂ, ਹਿਮਾਚਲ ਚੋਂ ਲਿਆ ਲਿਆ ਕੇ ਬਾਈ ਹਰੇਕੀ ਵੇਚੀ ਜਾਂਦਾਗਾ, ਪੰਜਾਬ ਚੋਂ ਲੈਤੀ ਆ ਬਾਈ, ਜਿਹੜੇ ਬੰਦੇ ਘਰੇ ਲੈਤੀ ਉਹਦੇ ਘਰੇ ਵੀ ਲੈ ਜਾ ਕੇ 16-17 ਲੀਟਰ ਦੁੱਧ ਚੋਇਆ ਵਾ।
ਸਹੀ ਗੱਲ, ਠੀਕ ਆ।
ਇੱਕ ਮਿੰਟ ਖੜ ਜੀ ਬਾਈ, ਵੀਡੀਓ ਵੀ ਦਿਖਾ ਦੇਣਾ ਬੰਦੇ ਨੂੰ, ਕੋਈ 2 ਮਿੰਟ ਲੱਗ ਜਾਣਗੇ ਜਿਹੜੇ ਲੱਗਣੇ ਆ।
ਕੱਲੀ ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਕਮਾਲ ਦਾ ਤਿਆਰ ਕਰਨਾ, ਘਰੋਂ ਲਈ ਆ ਬਾਈ ਕਹਿੰਦਾ।
ਬਾਈ ਕਿੰਨਾ ਕੁ ਦੁੱਧ ਦੇ ਦੂ ਬਾਈ ਪਹਿਲੇ ਆਪਣੇ ਸੂਏ ਬਾਈ? ਇਹ ਕਿਹੜਾ ਸੂਆ ਬਾਈ?
ਲੈ ਬਾਈ
ਇਹ ਦੂਜਾ ਸੂਆ ਬਾਈ। ਪਹਿਲੇ ਸੂਏ ਬਾਈ ਕਿੰਨਾ ਦੁੱਧ ਦਿੱਤਾ ਵੱਛੀ ਦਾ?
ਦਿਖਾ ਦੇ ਕਰਾਂ ਵੀਡੀਓ ਕਰਾਂ, ਲੈ
ਯਾਰ ਵੀਰੇ ਕਿੰਨਾ ਦੇ ਦੂਗੀ? ਯਾਰ ਮੰਨ ਕੇ ਚੱਲ 18-19 ਕਿਲੋ।
ਚੱਕ ਬਾਈ,
ਆਪਣੇ ਘਰੇ ਸੀਗੀ ਬਾਈ ਇਹ ਕਿ ਲੈਂਦੀ ਆ? ਇਹ ਆਪਣੀ ਘਰੇ ਸੀ ਬਈ।
ਬਹੁਤ ਠੀਕ ਆ, ਘਰ ਦੀ ਆ ਬਾਈ ਕੋਲੇ ਵੀਡੀਓ ਹੈਗੀ ਆ।
ਆਪਾਂ ਨਹੀਂ ਬਾਈ ਉਹ ਚੀਜ਼ਾਂ ਝੂਠ ਨਹੀਂ ਹੋਊਗਾ, ਜਿਹੜੀ ਚੀਜ਼ ਕਹਿਤੀ ਉਹ ਨਿਕਲੂਗੀ ਬਾਈ ਕੱਲ ਨੂੰ।
ਠੀਕ ਆ ਬਾਈ।
ਹਾਂ, ਵਿੱਚ ਲੋਕੀ ਹਿਮਾਚਲ ਚੋਂ ਲਿਆ ਲਿਆ ਕੇ ਇੱਥੇ ਵੇਚੀ ਜਾਂਦੇ ਆ, ਅਗਲੇ ਕੋਲੇ ਜਾ ਵੜਦੀ ਆ, ਮਰ ਜਾਂਦੀ ਆ ਬਾਈ।
ਸਹੀ ਗੱਲ,
ਆਪਾਂ ਕਿਸੇ ਦਾ ਨੁਕਸਾਨ ਕਰਕੇ ਰਾਜੀ ਨਹੀਂ।
ਸਹੀ ਗੱਲ ਆ ਬਾਈ।
ਚੰਗੀ ਚੀਜ਼ ਲਿਆਓ, ਚੰਗੀ ਬੰਦੇ ਨੂੰ ਦਿਓ, ਜਾਇਜ਼ ਮੁੱਲ ਤੇ ਦਿਓ।
ਉਹ 2 ਰੁਪਏ ਵੱਧ ਲੱਗ ਜਾਣਗੇ, ਆਹੀ ਹੁੰਦਾ।
2 ਰੁਪਈਏ ਕੀ ਬੰਦਾ ਬਾਈ ਯਾਰ, ਹੁਣ 5000 ਵੱਧ ਲੱਗਿਆ ਦੁਖਦਾ ਨਹੀਂ, ਬਾਅਦ ਚ ਜਦੋਂ ਚੀਜ਼ ਮਰ ਮੁਰ ਜਾਂਦੀ ਫੇਰ ਬਾਈ ਉਦੋਂ ਬੰਦਾ ਬਾਹਲਾ ਸੋਚਦਾ ਚੀਜ਼ਾਂ 'ਚ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਅੱਜ ਦੀ ਘੜੀ ਇਹਦਾ ਫਿਰ?
ਅੱਜ ਦੀ ਘੜੀ ਬਾਈ 70,000 ਦੀ ਬੱਚੀ ਦੇ ਦੂੰਗਾ, 10 ਦਿਨਾਂ ਦੀ ਕੱਚੀ ਆ।
70,000 ਦੀ ਬਾਈ ਕਹਿੰਦਾ ਬੱਚੀ ਦੇ ਦਾਂਗੇ।
ਹਾਂ, ਮਾਲ ਚ ਲਿਆ ਕੇ ਤਾਂ ਬਾਈ ਹਰੇਕੀ 25-25 ਦੀਆਂ ਲੈ ਕੇ ਇੱਥੇ ਵੇਚੀ ਜਾਂਦੇ ਆ, 50-50 ਦੀਆਂ, ਪਰ ਉਹ ਚੀਜ਼ਾਂ ਨਹੀਂ ਹੈਗੀਆਂ ਬਾਈ, ਇਹ ਕੁਆਲਿਟੀ ਆ।
ਕੁਆਲਿਟੀ ਚੈੱਕ ਕਰ ਲਓ। ਫੇਸ ਬੜਾ ਚੰਗਾ, ਕੁਆਲਿਟੀ ਫੁੱਲ, ਲੇਵਾ ਦੇਖੋ ਬਣਦੀ ਤੁਰੀ ਆਉਂਦੀ ਆ, ਕੱਲੀ ਕੱਚੀ ਕੱਚੀ ਆ। ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਲੇ ਵਿੱਚ ਬੰਦਾ ਕੋਈ ਕਹਿੰਦਾ ਖੁੱਤੀਆਂ ਜਿਹੀਆਂ ਐਂ ਜੋੜ ਕੇ ਖੜਦੀ ਆ, ਜਿੱਦੇ ਲੇਵਾ ਕੱਢ ਲਿਆ ਬੈੜ ਨੇ ਐਂ ਹੋ ਜਾਣਾ ਪੂਰਾ, ਦੱਸੂਗੀ ਯਾਰ ਬਾਈ।
ਮੈਂ ਕਹਿੰਦਾ ਦੱਸੋ ਜਿੱਦੇ ਤਿਆਰ ਹੋ ਗਈ। ਗੱਲਾਂ ਕਰਾਊ ਜਿੱਦੇ ਸੂਣ ਵਾਲੀ ਹੋ ਗਈ।
ਹਾਂ, ਪੰਡ ਵਾਲਾ ਲੇਵਾ ਰੱਖੂ ਬਾਈ ਜਰਾ, ਇੱਦਾਂ ਐ ਇੱਥੇ ਕਰਨਾ ਨੇ ਲੇਵਾ ਬੱਚੀ ਨੇ।
ਸਹੀ ਗੱਲ, ਸਹੀ ਗੱਲ। ਓਕੇ, ਅੱਗੇ ਲਾਸਟ ਕਿਹੜਾ ਸੂਆ,
ਹਾਂ, ਦੂਜਾ ਸੂਆ ਬਾਈ ਰੀਜਨਲ,
ਕਿੰਨੇ ਦਿਨਾਂ ਦੀ ਕੱਚੀ ਆ ਬਾਈ?
12 ਦਿਨਾਂ ਦੀ ਬਾਈ।
12 ਦਿਨਾਂ ਦੀ।
ਹਾਂ ਬਾਈ, ਪਿਛਲੇ ਸੂਏ 32-33 ਲੀਟਰ ਚੋਇਆ ਵਾ ਬੰਦਿਆਂ ਦਾ।
ਕੀ ਰਿਕਾਰਡ ਆ ਦੁੱਧ ਦਾ ਬਾਈ? 32 ਤੋਂ 33 ਲੀਟਰ, ਕੱਲੀ ਕੱਚੀ ਕੱਚੀ ਆ।
ਹਾਂ, ਬਾਕੀ ਆ ਹੁਣ ਤਾਂ ਉਹਦੇ ਆਪਾਂ ਵੀਡੀਓ ਪਾਈ ਸੀ, ਉਹਦੇ ਤੇ ਝੋਲੀ ਬਾਈ ਦੇਖ ਬੱਚੀ ਕਿੰਨੀ ਚੱਕ ਗਈ।
ਅੱਜ ਦੇਖ ਕੇ ਨਹੀਂ ਬਣ ਗਈ ਹੈ ਨਾ।
ਹਾਂ, ਬਣ ਗਈ ਬੱਚੀ। ਬਾਕੀ ਆਏ ਆ ਬਾਈ, ਜਿੱਦੇ ਪੂਰੀ ਤਿਆਰ ਹੋਈ ਡਾਲੇ ਤੇ ਬੱਚੀ ਹੋਈ, ਉਹਦੇ ਇੱਕ 30 ਦੀ ਆ ਬੱਚੀ।
ਬਣਦੀ ਤੁਰੀ ਆ।
ਜੇ ਕੋਈ ਬੰਦਾ ਚਾਹੇ ਵੇਚਣ ਲੈ ਜੇ, ਕਿਵੇਂ ਮਰਜ਼ੀ ਲੈ ਜੇ ਹਨਾ।
ਸਹੀ ਆ, ਠੀਕ ਆ।
ਅੱਜ ਬੱਚੀ ਆਪਾਂ ਛੱਡ ਕੇ ਦਿੰਨੇ ਆ, ਉਹਦੇ ਬੱਚੀ ਇੱਕ 30 ਦੀ ਆ।
ਅੱਜ ਕਿੰਨੇ, ਅੱਜ ਕਿੰਨੇ ਦੇ ਦੂੰ?
ਆਪਾਂ ਨੂੰ ਹੀ ਪਤਾ ਬਾਈ, ਮੈਂ ਵੀ ਵੇਚਦਾ ਪਸ਼ੂ ਲਿਆ ਕੇ। ਬਾਕੀ ਜੋਗਿੰਦਰ ਤੈਨੂੰ ਵੀ ਪਤਾ, ਵੀਡੀਓ ਹੀ ਪਾਉਣਾ ਰੋਜ਼।
ਅੱਜ ਕਿੰਨੇ ਦੇ ਦੋਗੇ?
ਅੱਜ ਦਾ ਮੁੱਲ ਬਾਈ ਯਾਰ 1,04,000 ਦੀ ਬੱਚੀ ਦੇ ਦੂੰ।
1,04,000 ਦੀ ਬੱਚੀ ਬਾਈ ਕਹਿੰਦਾ ਦੇ ਦਿਆਂਗੇ ਬਾਈ।
ਸਾਂਭਣੀ ਦਾ ਪਊ ਬੰਦੇ ਨੂੰ, ਪਰ ਗੱਲਾਂ ਕਰਾ ਦੂ ਉਹਦੇ ਜਿੱਦੇ ਸੂਗੀ ਬੱਚੀ, ਤੁਰਿਆ ਨਹੀਂ ਜਾਣਾ ਬੱਚੀ ਤੋਂ ਲੇਵਾ ਲੈ ਕੇ।
ਗੱਲਾਂ ਕਰਾ ਦੂ ਹਨਾ। ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਚੀ ਕੱਚੀ ਆ।
ਹਾਂ, ਬਾਕੀ ਇੱਕ ਬਈ ਲੈਤੀ ਵੀ ਫਾਰਮਾਂ ਚੋਂ ਨਾ ਬਾਈ, ਵੱਧ ਪਸ਼ੂ ਮੈਂ ਫਾਰਮ 'ਚ ਹੀ ਲੈ ਕੇ ਰਾਜੀ ਆ। ਬਾਕੀ ਆਪਾਂ ਨੂੰ ਆਇਆ ਹੁੰਦਾ ਯਾਰ ਫਾਰਮ ਦਾ ਬਾਈ ਨਾ ਬਣਾਈਏ ਫਾਰਮ ਦਾ ਨਾਂ ਘਟਾਈਏ ਨਾ, ਚੰਗਾ ਪਸ਼ੂ ਲਓ, ਚੰਗਾ ਦਿਓ।
ਸਹੀ, ਸਹੀ ਗੱਲ ਆ ਬਾਈ।
ਹਾਂ,
ਤੇ ਨਗ ਸੀ ਭਰਾ ਕੋਲੇ ਬਾਈ 7 8 7 8 ਹੀ ਦਿਖਾ ਤੇ ਦੋ ਬੱਚੀਆਂ ਵੀ ਉਹ ਵੀ ਦਿਖਾ ਦਿੰਦੇ।
ਇੱਕ ਦੋ ਬੱਚੀਆਂ ਬਾਈ। ਹਾਂ, ਦੋ ਬੱਚੀਆਂ ਦਿਖਾਉਣ ਵਾਲੀਆਂ ਰਹਿ ਗਈਆਂ ਆਪਣੀਆਂ ਬਾਈ। ਬੱਚਿਆਂ ਤੋਂ ਬੱਚੀ ਸਮਝ ਨਹੀਂ ਹੈਗੀ ਯਾਰ ਸਹੀ ਮੈਨੇ ਦੇ ਵਿੱਚ ਗੱਲ।
ਠੀਕ ਆ।
ਮੈਂ ਕਿਹਾ ਚੱਲ ਆਪਾਂ ਨੂੰ ਆਏ ਬਾਈ ਯਾਰ, ਜੇ ਬੈਗੀ ਤਾਂ ਵੇਚ ਦਾਂਗੇ, ਨਹੀਂ ਆਪਾਂ ਫਾਰਮ 'ਚ ਛੱਡ ਲਾਂਗੇ, ਬੱਚੀ ਬਰੀਡ ਦੀ ਆ ਬਾਈ।
ਫਾਰਮ ਚੋਂ ਲਈ ਆ ਇਹ?
ਫਾਰਮ 'ਚ ਬਾਈ ਲੈਤੀ ਆ ਮੈਂ ਆਪ ਜਾ ਕੇ, ਬੱਚੇ ਤਾਂ ਬੱਸੀਆਂ ਬਾਲੀਆਂ ਸੀ, ਕਹਿੰਦਾ ਸਾਂਭਦੀਆਂ ਨਹੀਂ।
ਓਕੇ।
ਮੈਂ ਕਿਹਾ ਚੱਲ ਇੱਕ ਅੱਧੀ ਮੈਨੂੰ ਦੇ ਦੇ, ਆਹ ਬੱਚੀਆਂ ਲੈਤੀਆਂ ਸੀ ਉਹ ਫਾਰਮ 'ਚੋਂ।
ਅੱਛਾ ਅੱਛਾ, ਇਹ ਪਹਿਲਾਂ ਠੀਕ ਹੈ।
ਹਾਂ, ਉੱਥੋਂ ਲੈਤੀ ਆ ਬੱਚੀ ਬਾਈ ਇਹ। ਹਾਂ,
ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹ ਬਾਈ ਉਹ ਬੰਦੇ ਤਾਂ ਕਹਿੰਦੇ ਵੀ 4-5 ਮਹੀਨਿਆਂ ਦੀ ਬੱਚੀ ਆ ਯਾਰ, ਉਹਨਾਂ ਦੇ ਕਹਿਣ ਦੇ ਮੁਤਾਬਕ।
ਠੀਕ ਆ ਬਾਈ।
ਆਪਾਂ ਨਹੀਂ ਕਹਿ ਸਕਦੇ ਕਿੰਨੇ ਦੀ ਹੋਊਗੀ।
ਕਿੰਨਾ ਦੁੱਧ ਸੀ ਮਾਂ ਥੱਲੇ
ਮਾਂ ਥੱਲੇ ਬਾਈ ਯਾਰ ਬੰਦੇ ਕਹਿੰਦੇ 32 33 ਲੀਟਰ ਦੁੱਧ ਦਿੱਤਾ ਵਗਾ।
ਤੇ ਕੀ ਮੁੱਲ ਇਹਦਾ ਫਿਰ?
ਇਹ ਬਾਈ ਜਾਇਜ਼ ਜਿਹਾ ਮੁੱਲ ਹੀ
ਜਮਾ ਜਾਇਜ਼ ਹੀ ਦੱਸ ਦਿਓ, ਖਿੱਚ ਕੇ ਜੇ ਦੱਸ ਦਿਓ।
ਖਿੱਚ ਕੇ ਜੇ ਬਾਈ 13,000 ਦੀ ਬੱਚੀ ਦੇ ਦੂੰਗਾ।
ਚੱਕ ਦਿਓ ਜਾਇਜ਼ ਮੁੱਲ ਬਈ, 13,000 ਦੀ ਬੱਚੀ ਬਾਈ ਕਹਿੰਦਾ ਦੇ ਦੇ।
ਕੋਈ ਬੰਦਾ ਦੇ ਕੇ ਦਿਖਾਵੇ 13,000 ਦੀ ਬੱਚੀ ਇੰਨੀ, ਨਾਲੇ ਦੰਦੋਂ ਵੀ ਖੀਰੀ ਹਾਲਤ ਹੋਊਗੀ।
ਸਹੀ ਗੱਲ ਆ। ਬਰੀਡ ਬਹੁਤ ਆ ਬੱਚੀ ਦੀ।
ਬਰੀਡ ਆ ਨਾ ਬਾਈ, ਹਲੇ ਬੰਦਾ ਕੋਈ ਵੇਖ ਦੇਖ ਕੇ ਬੰਦਾ ਕਹਿੰਦਾ ਜੱਟ ਜੀ ਆਏ ਆ, ਇਹ ਬਾਈ ਬਰੀਡ ਆ ਅਸਲ। ਇਹ ਪਤਾ ਆ ਬੰਦਾ ਘਰੋਂ ਬੰਦਾ ਲੈ ਕੇ ਤਾਂ ਬਾਈ ਆਏ ਜੀ ਉਵੇਂ ਆ, ਪਰ ਇਹ ਬਰੀਡ ਆ ਬਾਈ ਅਸਲ।
ਬਰੀਡ ਆ ਇਹ ਅਸਲ ਆ। ਹੂੰ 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 ਸਹੀ ਗੱਲ ਆ ਬਾਈ।
ਹਾਂ,
ਅੱਗੇ ਜਰਸੀ।
ਇਹ ਬਾਈ ਯਾਰ ਮੰਨ ਕੇ ਚੱਲ ਵੀ ਸਾਹੀਵਾਲ ਗਾਂ ਸੀਗੀ ਯਾਰ ਬੰਦੇ ਕੋਲੇ, ਆਪਣੇ ਯਾਰ ਮਿੱਤਰ ਨੈਣੇ ਵਾਲੀ ਬੱਚੀ ਲੈਤੀ ਆ, ਉਹਦੇ ਪਾਸ ਜਰਸੀ ਦਾ ਟੀਕਾ ਭਰਾਇਆ ਵਾ ਸੀਗਾ ਯਾਰ।
ਓਕੇ।
ਐ ਨਹੀਂ ਪਤਾ ਕਿਹੜੇ ਦੀ ਆ ਬਾਈ, ਜਿਵੇਂ ਝੂਠ ਮਾਰੀਆਂ ਵਾ ਇਹ ਪਾਣੀ, ਇਹਦਾ ਆਪਾਂ ਨੂੰ ਪਤਾ ਹੈਗਾ, ਆਪਾਂ ਪੁੱਛ ਕੇ ਦੱਸ ਦੂੰ ਮੈਂ ਬੱਚੀ ਦਾ, ਇਹਦਾ ਨਹੀਂ ਆਪਾਂ ਨੂੰ ਪਤਾ ਹੈਗਾ ਬਾਈ।
ਠੀਕ ਆ। ਹੂੰ।
ਹਾਂ, ਬੱਸੀ ਚੰਗੀ ਬਹੁਤ ਆ, ਤੈਨੂੰ ਤੋਰ ਕੇ ਦਿਖਾਉਣਾ, ਸਾਲਾਂ ਮਾਰਦੀ ਆ ਬੱਚੀ, ਬੁੜਕਦੀ ਆ।
ਤੇ ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹਦੀ ਬਾਈ, ਇਹ ਬੱਚੀ ਹੈਗੀ ਆ ਬਾਈ 7-8 ਮਹੀਨਿਆਂ ਦੀ ਬੈੜ।
7-8 ਮਹੀਨੇ ਦੀ।
ਹਾਂ।
ਠੀਕ ਆ। ਤੇ ਕੀ ਮੁੱਲ ਇਹਦਾ ਜਾਇਜ਼?
ਇਹ ਬੱਚੀ ਦਾ ਬਾਈ ਲੈਣ ਦੇਣ ਵਾਲੀ ਗੱਲ ਹੀ ਆ।
ਜਮੇ ਲੈਣ ਦੇਣ ਵਾਲੀ ਗੱਲ।
16,000 ਦੀ ਬੱਚੀ ਦੇ ਦੂੰਗਾ। ਦੇਖ ਮਾਰਦੀ ਆ ਸਾਲਾਂ ਬੱਚੀ।
16,000 ਦੀ ਬੱਚੀ ਬਾਈ ਕਹਿੰਦਾ ਦੇ ਦਾਂਗੇ, ਮਾਰਦੀ ਆ ਸਾਲਾਂ ਬਾਈ। ਤੇ ਉਹ ਛੇਤੀ ਵੀ ਟੀਕਾ ਲੈ ਲੂ ਕਿ ਨਹੀਂ ਭਰਾ?
ਛੇਤੀ ਟੀਕਾ ਲੈ ਲੂ ਬਾਈ, ਤੰਦਰੁਸਤ ਆ ਬੱਚੀ ਪੂਰੀ। ਹਾਲੇ ਤਾਂ ਬਾਈ ਖਾਦਾ ਨਹੀਂ, ਕੁੱਖਾਂ ਦੇ ਨਾਲ ਨਾਲ ਲੱਗੀਆਂ ਪਈਆਂ, ਹਾਲੇ ਤਾਂ ਉੱਥੇ ਬੰਨੀਆਂ ਵੀ, ਹਾਲੇ ਤਾਂ ਪਾਵਾਂਗੇ ਇਹਨੂੰ ਪੱਠੇ ਪੁੱਠੇ।
ਤੰਦਰੁਸਤ ਆ, ਪਲੀ ਹੋਈ ਆ ਬੱਚੀ। ਠੀਕ ਆ ਬਾਈ।
ਹਾਂ।
ਤੇ ਮੁੱਲ ਜਮਾ ਜਾਇਜ਼ ਆ ਬਾਈ। ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਬਾਕੀ ਬਾਈ ਵੀਰ ਕਿਹੜਾ ਮਰਜੀ ਕਦੋਂ ਮਰਜੀ ਆ ਜਾ, ਆਪਣੇ ਕੋਲੇ 5-7 ਵਹਿੜਾਂ ਤਾਂ ਹਰ ਵਕਤ ਖੜੀਆਂ ਹੀ ਰਹਿੰਦੀਆਂ ਗੀਆਂ।
ਬਹੁਤ ਠੀਕ ਆ।
ਹਾਂ
ਜਦੋਂ ਮਰਜ਼ੀ ਭਰਾ ਕੋਲੇ ਆ ਜਾਓ ਬਾਈ, ਜਦੋਂ ਵੀ ਆਓਗੇ ਬਾਈ ਭਦੌੜ ਦੇ ਨੇੜੇ ਆਓਗੇ ਤਾਂ ਬਾਈ ਕੋਲੇ ਆ ਕੇ ਸੰਪਰਕ ਕਰ ਲਿਓ।
ਹਾਂ ਹਾਂ, ਖਾਲੀ ਨਹੀਂ ਮੋੜਦੇ ਬਾਈ, ਗਾਂ ਦੇ ਕੇ ਤੋਰਾਂਗੇ, ਉਹ ਕੰਮ ਨਹੀਂ ਹੈਗਾ ਲੋਕਾਂ ਵਾਲਾ ਵੀ ਮੰਗ ਲਿਆ ਡੇਢ ਤੇ ਬੱਚੀ ਲੱਖ ਦੀ ਦੇ ਦਈਏ।
ਨੰਬਰ ਬਾਈ ਦਾ ਸਕਰੀਨ ਤੇ ਚੱਲਦਾ। ਠੀਕ ਆ ਬਾਈ,
ਜਿਹੜੀ ਚੀਜ਼ ਕਹੂੰਗਾ ਬਸ ਉਨੇ ਕੁ ਦੀ ਦੇ ਦਾਂਗੇ ਬਸ।
ਬਹੁਤ ਠੀਕ। ਠੀਕ ਆ ਬਾਈ, ਧੰਨਵਾਦ।